ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਬਹੁਤ ਸੌਖੇ ਤਰੀਕੇ ਦੇ ਨਾਲ ਇਸ ਤਰ੍ਹਾਂ ਰਾਉਂਡ ਨੈਕ ਤੇ ਲੈਸ ਲਗਾਉਣਾ। ਤੇ ਆਪਾਂ ਬਿਲਕੁਲ ਕਮੀਜ਼ ਤੇ ਪਲੇਟ ਪਾ ਕੇ, ਛੋਟੀਆਂ ਗੋਲਾਈਆਂ ਵੀ ਪਾ ਕੇ ਤੇ ਤਿਆਰ ਕਰ ਲਿਆ। ਤੇ ਇਸ ਤਰ੍ਹਾਂ ਇਹਨੂੰ ਪ੍ਰੈਸ ਦੇ ਨਾਲ ਚਿਪਕਾ ਲਿਆ ਬਿਲਕੁਲ ਸਫਾਈ ਦੇ ਨਾਲ। ਤੇ ਇਹਨੂੰ ਆਪਾਂ ਪਹਿਲਾਂ ਜੜਦੇ ਹਾਂ। ਇਹਨੂੰ ਆਪਾਂ ਜੇ ਤਾਂ ਬੈਕ ਸਾਈਡ ਪੁੱਠੇ ਵਾਲੇ ਪਾਸੇ ਚਮਕਾਉਣਾ, ਫਿਰ ਤੇ ਤੁਸੀਂ ਸਿੱਧੇ ਵਾਲੇ ਪਾਸੇ ਇਸ ਤਰ੍ਹਾਂ ਸਟਿਚ ਕਰੋ। ਤੇ ਜੇ ਤੁਸੀਂ ਬਾਹਰ ਨੂੰ ਲਿਆ ਕੇ ਸਿੱਧੇ ਪਾਸੇ ਲੈਸ ਲਾਉਣੀ, ਫਿਰ ਤੁਸੀਂ ਇਸ ਨੂੰ ਪੁੱਠਾ ਕਰ ਲਓ। ਇਸ ਤਰ੍ਹਾਂ ਪੁੱਠਾ ਕਰਕੇ ਪੁੱਠਾ ਕਰਕੇ ਇਸ ਤਰ੍ਹਾਂ ਨਾ ਕੱਟ ਦੇ ਨਾਲ ਕੱਟ ਮਿਲਾ ਕੇ ਤੇ ਇਹਦੇ ਨਾਲ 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 ਬਿਲਕੁਲ ਬੁਕਰਮ ਦੇ ਉੱਪਰ ਨੇ ਨਾਲ ਨਾਲ ਸਿਲਾਈ ਲਿਆਉਣੀ ਆ, ਬਿਲਕੁਲ ਨਾਲ ਨਾਲ ਕਿਨਾਰੇ ਕਿਨਾਰੇ ਤੇ। ਤੇ ਇਸ ਤਰ੍ਹਾਂ ਕਰਕੇ ਪਹਿਲਾਂ ਆਪਾਂ ਪੁੱਠਾ ਰੱਖ ਕੇ ਤੇ ਇਹਨੂੰ ਤੇ ਸਿਲਾਈ ਲਾ ਲੈਂਦੇ ਹਾਂ। ਲਓ ਜੀ, ਇੱਧਰ ਆਪਾਂ ਨਿਸ਼ਾਨੀ ਲਾਈ ਹੋਈ ਹੈ ਵਿਚਾਲੇ ਤੇ ਇੱਧਰ ਭਾਣ ਦੇ ਨਾਲ ਸਿੱਧਾ ਕਰਕੇ ਇੱਥੇ ਆਪਾਂ ਹੱਥ ਰੱਖ ਲੈਂਦੇ ਹਾਂ। ਤੁਸੀਂ ਪੈਨ ਨਾਲ ਵੀ ਕਰ ਸਕਦੇ ਹੋ। ਤੇ ਇੱਥੇ ਆਪਾਂ ਸਿਲਾਈ ਲਾਉਂਦੇ ਹਾਂ ਬਿਲਕੁਲ ਕਿਨਾਰੇ ਕਿਨਾਰੇ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਗਲੇ ਦੇ ਨਾਲ ਨਾਲ ਚਲਾ ਕੇ ਸਿਲਾਈ ਲਾ ਲੈਣੀ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਲਾਈਕ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਆਪਣੇ WhatsApp ਤੇ ਸਟੇਟਸ ਲਾ ਸਕਦੇ ਹੋ ਤੁਸੀਂ। ਦੇਖੋ ਜੀ, ਇੰਨੀ ਗਰਮੀ ਦੇ ਵਿੱਚ ਮਿਹਨਤ ਕਰਦੇ ਹਾਂ ਤੇ ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ। ਲਓ ਜੀ, ਆਪਾਂ ਗਲਾ ਜੜ ਲਿਆ। ਹੁਣ ਆਪਾਂ ਇੱਕ ਥੋੜ੍ਹਾ ਜਿਹਾ ਪੈਰ ਪੈਰ ਦਾ ਮਾਰਜਨ ਛੱਡ ਕੇ ਇਹਨੂੰ ਕੱਟ ਦਿੰਦੇ ਹਾਂ। ਠੀਕ ਹੈ ਜੀ, ਕੱਟਣ ਵਾਸਤੇ ਆਪਾਂ ਨੂੰ ਕੈਮਰਾ ਬੰਦ ਕਰਨਾ ਪਊਗਾ। ਲਓ ਜੀ, ਇਹ ਆਪਣਾ ਗਲਾ ਜੜਿਆ ਗਿਆ। ਇਹਦੇ ਤੇ ਆਪਾਂ ਛੋਟੇ ਛੋਟੇ ਇਹ ਕੱਟ ਲਾ ਲਏ ਨੇ ਤਾਂ ਕਿ ਆਪਣੀ ਜਿਹੜੀ ਗਲਾਈ ਹੈ ਨਾ ਬਿਲਕੁਲ ਸਫਾਈ ਦੇ ਨਾਲ ਬਾਹਰ ਨਿਕਲੇ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਸਿੱਧੀ ਸਾਈਡ ਪਲਟ ਲੈਣਾ। ਇਸ ਤਰ੍ਹਾਂ ਇਸ ਤਰ੍ਹਾਂ ਇਹਨੂੰ ਬਿਲਕੁਲ ਸਾਫ ਸੁਥਰੇ ਢੰਗ ਢੰਗ ਦੇ ਨਾਲ ਤੁਸੀਂ ਇੱਥੇ ਇੱਕ ਰਫ ਸਟਿਚ ਲਾ ਲੈਣੀ ਹੈ, ਯਾਨੀ ਕਿ ਆਪਾਂ ਵੱਡਾ ਪਖਾ ਕਰਕੇ ਇੱਕ ਸਿਲਾਈ ਲਾ ਲਾਂਗੇ। ਠੀਕ ਹੈ ਜੀ, ਇਹ ਆਪਾਂ ਤੁਹਾਨੂੰ ਲਾ ਕੇ ਦਿਖਾਉਂਗੇ।
ਲਓ ਜੀ, ਇਸ ਤਰ੍ਹਾਂ ਵੱਡਾ ਟਾਂਕਾ ਕਰਕੇ ਤੇ ਆਪ ਸਿਲਾਈ ਲਾ ਲਈ ਹੈ। ਇਹ ਬਾਅਦ ਵਿੱਚ ਇਹ ਆਪਾਂ ਉਧੇੜ ਦੇਣੀ ਹੈ। ਤੇ ਹੁਣ ਆਪਾਂ ਲਾਉਣੀ ਲੈਸ। ਲੈਸ ਦਾ ਪੁੱਠਾ ਸਿੱਧਾ ਪਾਸਾ ਆਪਾਂ ਦੇਖ ਲੈਣਾ, ਆਹ ਪਾਸਾ ਸਿੱਧਾ। ਇਹਨੂੰ ਭਾਵੇਂ ਇਸ ਪਾਸੇ ਸਟਾਰਟ ਕਰ ਲਓ, ਭਾਵੇਂ ਇਸ ਪਾਸੇ, ਜਿੰਨੀ ਕੁ ਦਿਖਾਉਣਾ ਆਪਾਂ ਉਨੀ ਕੁ ਇਸ ਤਰ੍ਹਾਂ ਬਾਹਰ ਕੱਢ ਲੈਣੀ ਹੈ। ਇਹ ਵਾਲੀ ਕਿਨਾਰੇ ਤੇ ਜਿਹੜੀ ਸਿਲਾਈ ਲਾਉਣੀ ਹੈ, ਇਹ ਆਪਾਂ ਛੋਟੇ ਬੱਖੇ ਦੇ ਨਾਲ ਲਾਉਣੀ ਹੈ ਤਾਂ ਕਿ ਇਹ ਦਿਖਦਾ ਨਹੀਂ ਗਾ। ਇਸ ਤਰ੍ਹਾਂ ਤੇ ਆਪਣੀ ਇੰਨੀ ਇੰਨੀ ਤੱਕ ਦਿਖਾਵਾਂਗੇ। ਇਸ ਤਰ੍ਹਾਂ ਬਿਲਕੁਲ ਕਿਨਾਰੇ ਤੇ ਸਿਲਾਈ ਲਾਉਣੀ ਹੈ। ਇਸ ਤਰ੍ਹਾਂ ਤੁਸੀਂ ਬਿਲਕੁਲ ਘੁਮਾ ਲੈਣਾ ਲੈਸ ਨੂੰ, ਘੁਮਾ ਕੇ ਇੱਦਾਂ ਗਲਾਈ ਦਿੰਦੇ ਹੋਏ ਆਪਣੀ ਗਲਾਈ ਦੇ ਵਿੱਚ ਲੈਸ ਲੱਗ ਜਾਏਗੀ। ਇਸ ਤਰ੍ਹਾਂ ਬਿਲਕੁਲ ਕਿਨਾਰੀ ਕਿਨਾਰੀ ਕੱਟਦੇ ਆਪਾਂ ਸਿਲਾਈ ਲਾ ਲੈਣੀ ਪੂਰੇ ਨੈਕ ਤੇ। ਲਓ ਜੀ, ਇਸ ਤਰ੍ਹਾਂ ਆਪਣਾ ਗਲਾ ਬਣ ਕੇ ਤਿਆਰ ਆ। ਇਸ ਤਰ੍ਹਾਂ ਆਪਣਾ ਗਲਾ ਬਣ ਕੇ ਤਿਆਰ ਹੈ।
ਠੀਕ ਹੈ ਜੀ। ਆਹ ਵਾਲੀ ਆਪਾਂ ਫਿਰ ਦੋਨੇ ਸਟਿਚ ਉਧੇੜ ਦੇਣੀ ਆ, ਆਹ ਲੱਗੀਆਂ ਹੋਈਆਂ। ਇਸ ਤਰ੍ਹਾਂ ਨਾਲ ਆਪਣਾ ਗੋਲ ਗਲੇ ਤੇ ਲੈਸ ਬਹੁਤ ਆਸਾਨੀ ਨਾਲ ਲੱਗ ਜਾਂਦੀ ਹੈ। ਜੇ ਲੈਸ ਨਾ ਘੁੰਮਦੀ ਹੋਵੇ ਫਿਰ ਉਹ ਵੀ ਤਰੀਕਾ ਆਪਾਂ ਤੁਹਾਨੂੰ ਦੱਸਾਂਗੇ। ਇਹ ਲੈਸ ਹੈ ਜਿਹੜੀ, ਇਹ ਨਾ ਕਾਟਨ ਦੀ ਲੈਸ ਹੁੰਦੀ ਹੈ, ਇਹ ਬੜੀ ਆਸਾਨੀ ਦੇ ਨਾਲ ਨਾ ਘੁੰਮ ਜਾਂਦੀ ਹੈ, ਜਿੱਦਣ ਮਰਜ਼ੀ ਲਾ ਲਓ ਤੁਸੀਂ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਪਲੀਜ਼, ਲਾਈਕ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।